ਮਹਿੰਦਰ ਸਿੰਘ ਸਰਨਾ ਦੀ ਕਹਾਣੀ ਇੱਕ ਬਾਲੜੀ ਦੋ ਪਤਾਸੇ। ਇਹ ਕਹਾਣੀ ਇਸ ਤੱਥ ਨੂੰ ਸਾਹਮਣੇ ਲੈ ਕੇ ਆਉਂਦੀ ਹੈ ਕਿ ਕਿਸੇ ਵੀ ਬੁਰੇ ਵਿਅਕਤੀ ਵਿੱਚ ਵੀ ਚੰਗਾ ਬਣ ਸਕਣ ਦੀਆਂ ਸੰਭਾਵਨਾਵਾਂ ਲੁਕੀਆਂ ਹੁੰਦੀਆਂ ਨੇ। ਕਹਾਣੀ ਦੇ ਬਿਰਤਾਂਤ ਵਿੱਚ ਲੇਖਕ ਮਾਨਵਵਾਦੀ ਰਚਨਾ ਦ੍ਰਿਸ਼ਟੀ ਦੀ ਵਿਸ਼ੇਸ਼ਤਾ ਦਰਸਾਉਂਦਾ ਹੋਇਆ ਮਨੁੱਖ ਅੰਦਰ ਲੁਕੇ ਚੰਗਿਆਈ ਦੇ ਜਜ਼ਬੇ ਨੂੰ ਟੁੰਬਣ ਅਤੇ ਜਗਾਉਣ ਵਿੱਚ ਅਗਰਸਰ ਰਹਿੰਦਾ ਹੈ। ਕਹਾਣੀ ਵਿਚਲੇ ਪਾਤਰਾਂ ਦੀ ਗੱਲ ਕਰੀਏ ਤਾਂ ਕਹਾਣੀ ਦੇ ਵਿੱਚ ਦੋ ਮੁੱਖ ਪਾਤਰ ਨੇ, ਸ਼ਿੰਗਾਰਾ ਸਿੰਘ ਤੇ ਆਤੂ 10 ਨੰਬਰੀਆ। ਸ਼ਿੰਗਾਰਾ ਸਿੰਘ ਚਪਟਾ ਨਹੀਂ ਬਲਕਿ ਕਹਾਣੀ ਦਾ ਇੱਕ ਗੋਲ ਪਾਤਰ ਹੈ। ਸ਼ਿੰਗਾਰਾ ਸਿੰਘ, ਜਿਹਦੀ ਪਤਨੀ ਆਪਣੇ ਪਹਿਲੇ ਬੱਚੇ ਨੂੰ ਜਨਮ ਦੇਣ ਵੇਲੇ ਹੀ ਮਰ ਜਾਂਦੀ ਹੈ ਤੇ ਉਹਦੇ 8 ਦਿਨਾਂ ਦਾ ਬੱਚਾ ਵੀ ਉਹਦੇ ਨਾਲ ਹੀ ਗੁਜ਼ਰ ਜਾਂਦਾ ਹੈ। ਉਸ ਤੋਂ ਮਗਰੋਂ ਸ਼ਿੰਗਾਰਾ ਸਿੰਘ ਦਾ ਕੋਈ ਸਾਕ ਨਾ ਹੁੰਦਾ ਤੇ ਉਸਨੇ ਸਾਰੀ ਜ਼ਿੰਦਗੀ ਕੰਜਰਾਂ ਦੇ ਕੋਠਿਆਂ ਤੇ ਗੁਜ਼ਾਰ ਦਿੱਤੀ। ਇਸ ਤਰ੍ਹਾਂ ਆਪਣੀ ਜਵਾਨੀ ਵੀ ਗਵਾ ਲਈ ਤੇ ਉਹਨੇ ਆਪਣੀ ਜ਼ਮੀਨ ਜਾਇਦਾਦ ਵੀ ਗਵਾ ਲਈ। ਹੁਣ ਉਹ ਧੇਲੇ ਧੇਲੇ ਦਾ ਮੁਥਾਜ ਹੈ। ਇਸੇ ਲਈ ਉਹ ਆਪਣੇ ਭਤੀਜੇ ਜੰਗੀਰੇ ਦਾ ਕਤਲ ਕਰਨਾ ਚਾਹੁੰਦਾ ਹੈ ਤਾਂ ਕਿ ਉਹਦੀ ਜ਼ਮੀਨ ਜਾਇਦਾਦ ਨੂੰ ਹਥਿਆ ਸਕੇ। ਆਓ ਹੁਣ ਆਪਾਂ ਕਹਾਣੀ ਦੇ ਬਿਰਤਾਂਤ ਵੱਲ ਵਧਦੇ ਹਾਂ। ਕਹਾਣੀ ਦੇ ਬਿਰਤਾਂਤ ਦੇ ਪਹਿਲੇ ਦ੍ਰਿਸ਼ ਵਿੱਚ ਇੱਕ ਤਬੇਲਾ ਹੈ, ਜਿਹਦੇ ਵਿੱਚ ਦੋ ਵਿਅਕਤੀ ਸ਼ਿੰਗਾਰਾ ਸਿੰਘ ਤੇ ਆਤੂ 10 ਨੰਬਰੀਆ ਬੈਠੇ ਦਾਰੂ ਪੀ ਰਹੇ ਹਨ। ਇਹ ਤਬੇਲਾ ਜੈਲਦਾਰ ਸੂਬਾ ਸਿੰਘ ਦਾ ਹੈ। ਜੈਲਦਾਰ ਸੂਬਾ ਸਿੰਘ ਅੰਬਰਸਰ ਮੱਸਿਆ ਨਹਾਉਣ ਗਿਆ ਹੈ ਤੇ ਪਿੱਛੋਂ ਘਰ ਦੀ ਰਖਵਾਲੀ ਲਈ ਉਹ ਆਪਣੇ ਨੌਕਰ ਖੇਮੇ ਨੂੰ ਕਹਿ ਗਿਆ ਹੈ। ਆਤੂ 10 ਨੰਬਰੀਆ ਖੇਮੇ ਦਾ ਸਾਲਾ ਸੀ। ਇਸੇ ਕਰਕੇ ਉਹ ਖੇਮੇ ਦੇ ਸਿਰ ਤੇ ਜੈਲਦਾਰ ਸੂਬਾ ਸਿੰਘ ਦੇ ਤਬੇਲੇ ਦੇ ਵਿੱਚ ਬੈਠੇ ਦਾਰੂ ਪੀ ਰਹੇ ਸਨ ਤੇ ਜਦੋਂ ਉਹ ਦਾਰੂ ਪੀ ਰਹੇ ਸਨ, ਕਿਸੇ ਦੇ ਕਤਲ ਦੀ ਵਿਉਂਤ ਬਣਾ ਰਹੇ ਸਨ। ਜਦੋਂ ਖੇਮਾ ਉਹਨਾਂ ਕੋਲੋਂ ਚਲਾ ਜਾਂਦਾ ਹੈ ਤਾਂ ਸ਼ਿੰਗਾਰਾ ਸਿੰਘ ਆਪਣੀ ਪਗੜੀ ਦਾ ਲੜ ਸੈੱਟ ਕਰਦਾ ਹੋਇਆ ਬੋਲਦਾ ਹੈ, ਮਖਿਆ ਆਤੂ, ਖੇਮਾ ਗਿਆ? ਤਾਂ ਆਤੂ ਵੀ ਲਮਕਵੇਂ ਲਹਿਜੇ 'ਚ ਬੋਲਦਾ ਹੈ, ਗਿਆ। ਸ਼ਿੰਗਾਰਾ ਸਿੰਘ ਤੁਰੰਤ ਬੋਲਦਾ ਹੈ, ਮਖਿਆ ਚੰਗੀ ਤਰ੍ਹਾਂ ਨਸ਼ਾ ਕਰ ਲੈ, ਗੱਲ ਕਿਤੇ ਤੀਜੇ ਕੰਨੀ ਨਾ ਚੜ੍ਹ ਜੇ। ਆਤੂ 10 ਨੰਬਰੀਆ ਫਲਸਫੀਆ ਅੰਦਾਜ਼ 'ਚ ਬੋਲਦਾ ਹੈ, ਜਾਂ ਤਾਂ ਗੱਲ ਤੇਰੇ ਮੇਰੇ ਵਿੱਚ ਰਹੇਗੀ ਜਾਂ ਫਿਰ ਅਸੀਂ ਦੋਵੇਂ ਨਹੀਂ ਰਹਾਂਗੇ। ਉਹ ਫਾਂਸੀ ਦਾ ਰੱਸਾ ਕਿਸੇ ਪਿਓ ਦਾ ਲਿਹਾਜ਼ ਨਹੀਂ ਓ ਕਰਦਾ। ਫਾਂਸੀ ਸ਼ਬਦ ਸੁਣ ਕੇ ਸ਼ਿੰਗਾਰਾ ਸਿੰਘ ਚੌਂਕ ਜਾਂਦਾ ਹੈ ਤੇ ਆਖਦਾ ਹੈ, ਫਾਂਸੀ? ਉਹਦੇ ਮੱਥੇ ਤੇ ਤਰੇਲੀਆਂ ਆ ਜਾਂਦੀਆਂ ਨੇ ਤੇ ਉਹ ਪਗੜੀ ਦਾ ਲੜ ਖੋਲ੍ਹ ਕੇ ਮੱਥੇ ਦੀ ਤਰੇਲੀ ਨੂੰ ਪੂੰਝਦਾ ਹੈ ਤੇ ਇੱਕੋ ਡੀਕ ਦੇ ਵਿੱਚ ਗਲਾਸ ਖਾਲੀ ਕਰ ਦਿੰਦਾ ਹੈ। ਫਿਰ ਕੁਝ ਚਿਰ ਸੋਚ ਕੇ ਉਹ ਬੋਲਦਾ ਹੈ, ਗੱਲ ਤਾਂ ਤੂੰ ਠੀਕ ਆਹਨਾ ਆਤੂ, ਕਤਲ ਦਾ ਮਾਮਲਾ ਜੋ ਹੋਇਆ, ਖੇਮੇ ਨੂੰ ਭਿਣਕ ਨਹੀਂ ਪੈਣੀ ਚਾਹੀਦੀ।
ਮੈਂ ਕਿਹਾ, ਆਤੂ, ਆਹ ਤੇਰੇ ਹੱਥ ਕਿਉਂ ਕੰਬੀ ਜਾਂਦੇ ਨੇ? ਆਤੂ ਆਪਣੇ ਹੱਥਾਂ ਨੂੰ ਕੰਬਣੋਂ ਹਟਾਉਣ ਦਾ ਯਤਨ ਕਰਦਾ ਹੈ ਤੇ ਬੋਲਦਾ ਹੈ, ਐਵੇਂ ਨਾ ਪਿਆ ਆਖ, ਲੈ ਕਿੱਥੇ ਪਏ ਕੰਬਦੇ ਨੇ? ਆਤੂ ਨੇ ਵੀ ਆਪਣੀ ਜ਼ਿੰਦਗੀ ਦੇ 45 ਵਰ੍ਹਿਆਂ ਦੇ ਵਿੱਚ ਬਹੁਤ ਮਾੜੇ ਕੰਮ ਕੀਤੇ ਨੇ, ਪਰ ਉਹਨੇ ਅਜੇ ਤੱਕ ਕਿਸੇ ਦਾ ਕਤਲ ਨਹੀਂ ਸੀ ਕੀਤਾ। ਸ਼ਿੰਗਾਰਾ ਸਿੰਘ ਬੜੀ ਦਲੇਰੀ ਨਾਲ ਆਖਦਾ ਹੈ, ਡਰ ਨਾ ਆਤੂ, ਮੈਂ ਜੋ ਤੇਰੇ ਨਾਲ ਹੋਵਾਂਗਾ। ਅੱਗੋਂ ਧੌਣ ਤੇ ਗੜਾਸਾ ਤੂੰ ਮਾਰੀਂ, ਪਿੱਛੋਂ ਮੈਂ ਸਿਰ ਤੇ ਕੁਹਾੜੀ ਮਾਰਾਂਗਾ। ਤਾਂ ਆਤੂ ਅੱਧੇ ਗਲਾਸ ਦਾ ਇੱਕੋ ਘੁੱਟ ਭਰਦਾ ਹੋਇਆ ਬੋਲਦਾ ਹੈ, ਕੌਣ ਪਿਆ ਡਰਦਾ ਹੈ? ਐਵੇਂ ਨਾ ਪਿਆ ਆਖ, ਮਰ ਗਏ ਆਤੂ ਨੂੰ ਡਰਾਉਣ ਵਾਲੇ। ਆਤੂ ਦੇ ਆਖੇ ਇਹ ਬੋਲ ਉਹਦਾ ਸਾਥ ਨਹੀਂ ਦੇ ਰਹੇ ਸੀ। ਇੱਲਤਾਂ ਕਰ ਲੈਣੀਆਂ, ਡਾਕੇ ਮਾਰ ਲੈਣੇ, ਇਹ ਗੱਲ ਉਹਦੇ ਲਈ ਆਮ ਸੀ, ਪਰ ਜਿਉਂਦੇ ਜੀ ਕਿਸੇ ਦਾ ਕਤਲ ਕਰਨਾ, ਇਹ ਬਹੁਤ ਵੱਡੀ ਗੱਲ ਸੀ। ਆਤੂ ਨੇ ਹੁਣ ਚਾਰੇ ਘੁੱਟ ਸਿੱਧੇ ਬੋਤਲ ਨੂੰ ਲਾ ਕੇ ਪੀਤੇ ਤੇ ਪੂਰੇ ਜੋਸ਼ 'ਚ ਬੋਲਿਆ, ਉਹ ਜਿਹੜਾ ਕੰਮ ਕਰਨਾ ਏ, ਉਹ ਤਾਂ ਕਰਨਾ ਹੀ ਐ। ਉਹਨੇ ਸੋਚਿਆ, ਬੰਦਾ ਮਾਰਨ ਲੱਗਿਆ ਕਿਹੜਾ ਹਲ ਜਿਉਣੇ ਪੈਂਦੇ ਨੇ, ਮਾੜਾ ਜਿਹਾ ਟੱਕ ਗੰਡਾਸੇ ਦੇ ਲਾ ਛੱਡੋ ਤੇ ਬੰਦਾ ਮਰ ਜਾਂਦਾ ਹੈ। ਹਿੱਕ ਥਾਪੜ ਕੇ ਆਤੂ ਬੋਲਿਆ, ਅੱਜ ਰਾਤੀਂ ਜੰਗੀਰੇ ਵਾਲਾ ਕੰਡਾ ਕੱਢ ਹੀ ਛੱਡਣਾ ਹੈ, ਤੂੰ ਐਵੇਂ ਘਾਬਰ ਨਾ। ਸ਼ਿੰਗਾਰਾ ਸਿੰਘ ਅੱਖਾਂ ਕੱਢ ਕੇ ਬੋਲਦਾ ਹੈ, ਕੌਣ ਪਿਆ ਘਾਬਰਦਾ ਹੈ? ਤਾਂ ਆਤੂ 10 ਨੰਬਰੀਆ ਬੋਲਦਾ ਹੈ, ਜੇ ਤੈਨੂੰ ਘਬਰਾਹਟ ਨਹੀਂ ਹੋ ਰਹੀ ਤਾਂ ਆਪਣੀ ਪੱਗ ਦਾ ਲੜ ਵਾਰ-ਵਾਰ ਖੋਲ੍ਹਦਾ ਹੈ ਤੇ ਵਾਰ-ਵਾਰ ਬੰਨ੍ਹਦਾ ਕਿਉਂ ਹੈ? ਸ਼ਿੰਗਾਰਾ ਸਿੰਘ ਬੋਲਦਾ ਹੈ, ਉਹ ਸੌਰੀ, ਪਗੜੀ ਜਿਹੀ ਢਿੱਲੀ ਹੋ ਜਾਂਦੀ ਹੈ, ਤਾਂ ਬੰਨ੍ਹਣੀ ਪੈਂਦੀ ਹੈ। ਤਾਂ ਆਤੂ ਕਹਿੰਦਾ ਹੈ, ਕੋਈ ਢਿੱਲੀ ਛਿੱਲੀ ਨਹੀਂ ਹੋਈ, ਕੁਛ ਨਹੀਂ ਹੋਇਆ ਤੇਰੀ ਪੱਗ ਨੂੰ। ਮੈਂ ਅੱਗੇ ਵੀ ਵੇਖਿਆ, ਜਦੋਂ ਤੇਰੇ ਦਿਲ ਵਿੱਚ ਘਬਰਾਹਟ ਹੁੰਦੀ ਹੈ ਨਾ, ਤੂੰ ਨਿਮਾਣੀ ਜਿਹੀ ਪੱਗ ਦੇ ਮਗਰ ਪੈ ਜਾਂਦਾ ਹੈ। ਸ਼ਿੰਗਾਰਾ ਸਿੰਘ ਪੂਰਾ ਬੁੜਕ ਕੇ ਬੋਲਦਾ ਹੈ, ਓਏ ਮੈਂ ਨਹੀਂ ਘਾਬਰਦਾ, ਵੇਖ ਲਈਂ ਮੈਂ ਤੇਰੇ ਨਾਲ ਜਾਵਾਂਗਾ, ਤੇਰਾ ਗੜਾਸਾ ਜੇ ਘੁਸ ਗਿਆ ਤਾਂ ਠੀਕ ਹੈ, ਨਹੀਂ ਮੇਰੀ ਕੁਹਾੜੀ ਇੱਕੋ ਵਾਰ 'ਚ ਉਹਨੂੰ ਦਫਾੜ ਕਰ ਦੇਗੀ। ਆਤੂ 10 ਨੰਬਰੀਆ ਬੋਲਦਾ ਹੈ, ਓ ਬਾਹਲਾ ਵਰਿਆਮ ਨਾ ਬਣ, ਕੁਹਾੜੀ ਮਾਰਨ ਲਈ ਜੁੱਸੇ ਵਿੱਚ ਲਹੂ ਚਾਹੀਦਾ ਹੈ। ਸ਼ਕਲ ਵੇਖੀ ਹੈ ਆਪਣੀ, ਜਿਵੇਂ ਫਿੱਟੇ ਮੂੰਹ ਸੁੱਕਣੇ ਪਈ ਹੁੰਦੀ ਹੈ। ਤੇ ਆਹ ਪੀਲੀਆਂ ਵਸਾਰ ਬਾਹਾਂ, ਜਿਵੇਂ ਬੀਜੂ ਕਬਰਾਂ 'ਚੋਂ ਮੁਰਦਾ ਧੂਹ ਲਿਆਇਆ ਹੋਵੇ। ਤੇਰੀ ਭਖਦੀ ਜਵਾਨੀ ਸ਼ਿੰਗਾਰਾ ਸਿਆਂ, ਗੁੱਜਰਾਂ ਵਾਲੇ ਦੀ ਹੀਰਾ ਬਾਈ ਨੇ ਚੂਸ ਲਈ। ਤੇਰੀ ਤਾਂ ਸਾਰੀ ਜ਼ਮੀਨ ਜਾਇਦਾਦ ਵੀ ਕੰਜਰਾਂ ਦੇ ਲੇਖੇ ਲੱਗ ਗਈ, ਨਹੀਂ ਤਾਂ ਪਿੰਡ ਵਿੱਚ ਤੇਰੇ ਵਰਗਾ ਕੌਣ ਸੀ? ਅੱਜ ਤੂੰ ਧੇਲੇ ਧੇਲੇ ਦਾ ਮੁਥਾਜ ਐਂ। ਇਹ ਕੰਮ ਬੜਾ ਮਾੜਾ ਈ। ਅਸੀਂ ਤੇਰੇ ਬੇਲੀ ਆਂ, ਤੇਰੀ ਕੋਈ ਗੱਲ ਅੱਜ ਤੱਕ ਭੁੰਜੇ ਨਹੀਂ ਪੈਣ ਦਿੱਤੀ। ਤੇਰਾ ਇਹ ਕੰਮ ਵੀ ਜ਼ਰੂਰ ਕਰਾਂਗੇ ਤੇ ਅੱਜ ਰਾਤੀਂ ਕਰਾਂਗੇ। ਤੇ ਸਾਨੂੰ ਵੀ ਕਦੇ ਹੀਰਾ ਬਾਈ ਦਾ ਹੂਟਾ ਲਵਾ ਛੱਡੀਂ। ਆਤੂ 10 ਨੰਬਰੀਏ ਦੀ ਗੱਲ ਸੁਣ ਕੇ ਸ਼ਿੰਗਾਰਾ ਸਿੰਘ ਬੜੇ ਦੁਲਾਰ ਨਾਲ ਬੋਲਦਾ ਹੈ, ਓ ਜ਼ਰੂਰ ਜ਼ਰੂਰ, ਤੂੰ ਸਾਡਾ ਯਾਰ ਐਂ, ਤੇਰੇ ਤੋਂ 20 ਹੀਰਾ ਬਾਈਆਂ ਘੋਲ ਘੁਮਾਈਆਂ, ਤੂੰ ਸਾਂਭ ਲਈਂ ਉਹਨੂੰ, ਬਸ ਇੱਕ ਵਾਰ ਤੂੰ ਮੁੰਡੇ ਦਾ ਗਾਟਾ ਲਾਹ ਦੇ, ਫੇਰ ਵੇਖੀਂ ਮੈਂ ਆਪਣੀ ਕੁਹਾੜੀ ਨਾਲ ਕਿੱਦਾਂ ਉਹਦੀ ਲਾਸ਼ ਦੇ ਟੋਟੇ ਕਰਦਾਂ।
ਆਤੂ 10 ਨੰਬਰੀਆ ਬੋਲਦਾ ਹੈ, "ਬੱਲੇ ਓ ਸ਼ਿੰਗਾਰਾ ਸਿਆਂ, ਤੇਰੇ ਵਰਗਾ ਸੂਰਬੀਰ ਕਿਸੇ ਮਾਂ ਨੇ ਨਹੀਂ ਜੰਮਣਾ। ਵੇਖ ਲਈਂ ਕਿਤੇ ਕੁਹਾੜੀ ਨੂੰ ਜੰਗਾਲ ਨਾ ਲੱਗ ਗਈ ਹੋਵੇ।" ਆਤੂ ਇਹ ਗੱਲ ਸ਼ਿੰਗਾਰਾ ਸਿੰਘ ਨੂੰ ਵਿਅੰਗ 'ਚ ਮਾਰਦਾ ਹੈ। ਪਰ ਸ਼ਿੰਗਾਰਾ ਸਿੰਘ ਉਹਦੀ ਗੱਲ ਅਣਸੁਣੀ ਕਰਕੇ ਬੋਲਦਾ ਹੈ, "ਜਗੀਰੇ ਦਾ ਜਿਹੜਾ ਕਾਮਾ ਹੈ ਨਾ ਅਲੀ ਮੁਹੰਮਦ, ਉਹਦਾ ਪਿਸ਼ਾਬ ਬੰਦ ਹੋ ਗਿਆ ਹੈ। ਉਹਨੂੰ ਮੰਜੇ ਤੇ ਪਾ ਕੇ ਗੁੱਜਰਾਂ ਵਾਲੇ ਲੈ ਗਏ ਨੇ। ਅੱਜ ਕੱਲ੍ਹ ਹਦਵਾਣਿਆਂ ਦੀ ਰਾਖੀ ਜੰਗੀਰਾ ਆਪ ਖੂਹ ਤੇ ਸੌਂਦਾ ਹੈ। ਇਹਦੇ ਨਾਲੋਂ ਚੰਗਾ ਮੌਕਾ ਸਾਡੇ ਹੱਥ ਨਹੀਂ ਆਉਣਾ।" ਜੈਲਦਾਰ ਸੂਬਾ ਸਿੰਘ ਦੇ ਤਬੇਲੇ ਵਿੱਚ ਪਕਾਇਆ ਜਾ ਰਿਹਾ ਇਹ ਮਤਾ ਜਾਂ ਤਾਂ ਜੈਲਦਾਰ ਦੀ ਘੋੜੀ ਨੇ ਸੁਣਿਆ, ਜਾਂ ਗਾਂ ਨੇ, ਜਾਂ ਦੋ ਮੱਝਾਂ ਨੇ। ਪਰ ਉਹ ਤਾਂ ਬੇਜ਼ਬਾਨ ਸੀ, ਕਿੱਲੇ ਨਾਲ ਬੱਝੀਆਂ। ਪਰ ਜਦੋਂ ਉਹਨਾਂ ਦੀ ਗੱਲਬਾਤ ਤਬੇਲੇ ਦੇ ਦੂਜੇ ਖੁੰਝੇ ਤੇ ਬਣੇ ਮੁਰਗੀਖਾਨੇ ਤੇ ਪਹੁੰਚੀ, ਤਾਂ ਮੁਰਗੀਖਾਨੇ ਦੀਆਂ ਕੁੱਕੜੀਆਂ ਕੁੜਕੁੜ ਕਰਦੀਆਂ, ਖੰਭ ਫਟਕਾਉਂਦੀਆਂ ਚਾਰੇ ਪਾਸੇ ਨੱਠ ਭੱਜ ਰਹੀਆਂ ਸਨ। ਤਬੇਲੇ ਦੀ ਕੰਧ ਪਿੰਡ ਦੀ ਧਰਮਸ਼ਾਲਾ ਨਾਲ ਸਾਂਝੀ ਸੀ। ਗਿੱਝੀਆਂ ਹੋਈਆਂ ਕੁੱਕੜੀਆਂ ਤਾਂ ਸਵੇਰੇ ਧਰਮਸ਼ਾਲਾ ਵਿੱਚ ਹੀ ਹਾਜ਼ਰੀ ਭਰ ਕੇ ਆਪਣਾ ਦਾਣਾ ਕੁਣਕਾ ਛਕ ਆਉਂਦੀਆਂ ਸਨ। ਅੱਜ ਵੀ ਚਿੱਟੇ ਰੰਗ ਦੀ ਇੱਕ ਉਤਸ਼ਾਹੀ ਕੁੱਕੜੀ ਧਰਮਸ਼ਾਲਾ ਦੀ ਡਿਉਢੀ ਤੱਕ ਪਹੁੰਚ ਗਈ ਸੀ। ਸ਼ਾਇਦ ਉਹ ਧਰਮਸ਼ਾਲਾ ਅੰਦਰ ਜੁੜੀ ਸੰਗਤ ਨੂੰ ਸ਼ਿੰਗਾਰਾ ਸਿੰਘ ਅਤੇ ਆਤੂ ਦੇ ਮਨਸੂਬੇ ਤੋਂ ਜਾਣੂ ਕਰਵਾਉਣਾ ਚਾਹੁੰਦੀ ਸੀ। ਅਚਾਨਕ ਹੀ ਉਹ ਚਿੱਟੀ ਕੁੱਕੜੀ ਇੱਕ 4 ਸਾਲਾਂ ਦੀ ਬਾਲੜੀ ਦੀ ਨਜ਼ਰ ਵਿੱਚ ਚੜ੍ਹ ਜਾਂਦੀ ਹੈ, ਜਿਹੜੀ ਪ੍ਰਸ਼ਾਦ ਲੈ ਕੇ ਆਪਣੀ ਮਾਂ ਤੋਂ ਪਹਿਲਾਂ ਹੀ ਬਾਹਰ ਆ ਜਾਂਦੀ ਹੈ। ਕੁੱਕੜੀ ਨੂੰ ਵੇਖਦਿਆਂ ਬਾਲੜੀ ਉਹਦੇ ਮਗਰ ਭੱਜ ਪੈਂਦੀ ਹੈ। ਉਹਦੇ ਇੱਕ ਹੱਥ ਵਿੱਚ ਪ੍ਰਸ਼ਾਦ ਦੇ ਦੋ ਪਤਾਸੇ ਕੁੱਟੇ ਹੋਏ ਸਨ ਤੇ ਦੂਜੀ ਬਾਂਹ ਉਲਾਰ ਕੇ ਉਹ ਕੁੱਕੜੀ ਨੂੰ ਫੜਨ ਦਾ ਯਤਨ ਕਰ ਰਹੀ ਸੀ। ਕੁੜਕੁੜਾਉਂਦੀ ਹੋਈ, ਖੰਭ ਫਟਕਾਉਂਦੀ ਹੋਈ ਕੁੱਕੜੀ ਤਬੇਲੇ ਵਿੱਚ ਜਾ ਵੜਦੀ ਹੈ, ਜਿੱਥੇ ਸ਼ਿੰਗਾਰਾ ਸਿੰਘ ਤੇ ਆਤੂ 10 ਨੰਬਰੀਆ ਸ਼ਰਾਬ ਪੀ ਰਹੇ ਨੇ, ਤੇ ਉਹ ਬਾਲੜੀ ਵੀ ਉਹ ਕੁੱਕੜੀ ਦੇ ਮਗਰ ਤਬੇਲੇ ਵਿੱਚ ਜਾ ਵੜਦੀ ਹੈ। ਅੰਦਰ ਵੜਦਿਆਂ ਹੀ ਕੁੜੀ ਦਾ ਧਿਆਨ ਕੁੱਕੜੀ ਨਾਲੋਂ ਹਟ ਕੇ ਦਾਰੂ ਪੀਂਦਿਆਂ ਤੇ ਪੈ ਜਾਂਦਾ ਹੈ ਤੇ ਉਹਨਾਂ ਨੂੰ ਬੋਲਦੀ ਹੈ, "ਤੁਸੀਂ ਕੀ ਪੀਂਦੇ ਹੋ?" ਤਾਂ ਆਤੂ ਥੋੜ੍ਹਾ ਜਿਹਾ ਰੁੱਖੇ ਜਿਹੇ ਲਹਿਜੇ 'ਚ ਬੋਲਦਾ ਹੈ, "ਕੁਛ ਨਹੀਂ ਕਾਕੂ, ਤੂੰ ਇੱਥੇ ਕੀ ਲੈਣ ਆਈ ਐ?" ਪਰ ਸ਼ਿੰਗਾਰਾ ਸਿੰਘ ਕੁਝ ਨਾ ਬੋਲਦਾ। ਉਹ ਕੁੜੀ ਦੀ ਮਾਸੂਮਤਾ ਤੇ ਸਵੱਛਤਾ ਦਾ ਕੀਲਿਆ ਹੋਇਆ ਬਿੱਟ-ਬਿੱਟ ਉਹਦੇ ਵੱਲ ਵੇਖੀ ਜਾਂਦਾ ਹੈ। ਚਿੱਟੇ ਰਿਬਨਾਂ, ਤਾਰਿਆਂ ਵਰਗੀਆਂ ਅੱਖਾਂ ਨਾਲ ਉਹ ਇਸ ਪਿੰਡ ਦੀ ਨਹੀਂ ਸੀ ਲੱਗਦੀ, ਉਹ ਇਸ ਧਰਤੀ ਦੀ ਨਹੀਂ ਸੀ ਲੱਗਦੀ। ਉਹ ਬਾਲੜੀ ਬੋਲਦੀ ਹੈ, "ਤੁਸੀਂ ਸ਼ਰਬਤ ਪੀਂਦੇ ਪਏ ਹੋ?" ਆਤੂ ਕਹਿੰਦਾ, "ਆਹੋ।" ਕੁੜੀ ਪੁੱਛਦੀ ਹੈ, "ਕੀ ਇਹ ਸ਼ਰਬਤ ਮਿੱਠਾ ਏ?" ਆਤੂ ਸੱਚੋ ਸੱਚ ਦੱਸਦਾ ਹੈ, "ਨਹੀਂ, ਕੌੜਾ ਏ।" ਤਾਂ ਬਾਲੜੀ ਆਖਦੀ ਹੈ, "ਮੈਂ ਮਿੱਠਾ ਪਾ ਦਿਆਂ?" ਉਹ ਇੰਨੀ ਗੱਲ ਆਖਦੀ ਹੈ ਕਿ ਇੱਕ ਇੱਕ ਪਤਾਸਾ ਉਹਨਾਂ ਦੋਹਾਂ ਦੇ ਗਲਾਸ ਵਿੱਚ ਪਾ ਦਿੰਦੀ ਹੈ। ਆਤੂ ਪੂਰਾ ਚਿੱਲਾ ਕੇ ਬੋਲਦਾ ਹੈ, "ਇਹ ਕੀ ਕੀਤਾ ਈ? ਧਰਮਸ਼ਾਲਾ ਦਾ ਪ੍ਰਸ਼ਾਦ, ਇਹ ਪਤਾਸਾ ਤੇ ਤੂੰ ਕਿੱਥੇ ਪਾ ਦਿੱਤਾ ਏ?" ਆਤੂ ਕਾਹਲੀ ਕਾਹਲੀ ਨਾਲ ਪਤਾਸਾ ਗਲਾਸ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਦਾ ਹੈ, ਪਰ ਪਤਾਸਾ ਘੁਲ ਚੁੱਕਾ ਸੀ। ਇੰਨੇ ਨੂੰ ਬਾਲੜੀ ਦੀ ਮਾਂ ਲੱਭਦੀ ਲੱਭਦੀ ਤਬੇਲੇ ਅੰਦਰ ਆ ਜਾਂਦੀ ਹੈ। ਅੰਦਰ ਵੜਦਿਆਂ ਹੀ ਉਸ ਨੂੰ ਸ਼ਰਾਬ ਦੀ ਤੇਜ਼ ਮੁਸ਼ਕ ਆਉਂਦੀ ਹੈ। ਇੱਕ ਹੱਥ ਨਾਲ ਉਸਨੇ ਦੁਪੱਟੇ ਦਾ ਲੜ ਨੱਕ ਤੇ ਘੁੱਟ ਲਿਆ ਅਤੇ ਦੂਜੇ ਨਾਲ ਕੁੜੀ ਨੂੰ ਉਲਾਰ ਕੇ ਮੋਢੇ ਲਾ ਕੇ ਕਾਹਲੀ ਕਾਹਲੀ ਨਾਲ ਬਾਹਰ ਨਿਕਲ ਜਾਂਦੀ ਹੈ।
ਮੰਤਰ ਮੁਗਧ ਹੋਇਆ ਸ਼ਿੰਗਾਰਾ ਸਿੰਘ ਕਿੰਨਾ ਚਿਰ ਇੱਕ ਟੱਕ ਬਾਹਰਲੇ ਬੂਹੇ ਵੱਲ ਹੀ ਵੇਖੀ ਜਾਂਦਾ ਹੈ। ਆਤੂ 10 ਨੰਬਰੀਆ ਸ਼ਿੰਗਾਰਾ ਨੂੰ ਝੰਜੋੜ ਕੇ ਪੁੱਛਦਾ ਹੈ, "ਓਏ, ਉੱਧਰ ਕੀ ਵੇਖੀ ਜਾਂਦਾ ਹੈ?" ਸ਼ਿੰਗਾਰਾ ਸਿੰਘ ਆਖਦਾ ਹੈ, "ਉਹ ਬਾਲੜੀ।" ਆਤੂ 10 ਨੰਬਰੀਆ ਆਖਦਾ ਹੈ, "ਓਏ, ਉਹ ਤਾਂ ਚਲੀ ਗਈ ਐ, ਉਹਦੀ ਮਾਂ ਨੂੰ ਚੁੱਕ ਕੇ ਲੈ ਗਈ।" ਸ਼ਿੰਗਾਰਾ ਸਿੰਘ ਬੋਲਦਾ ਹੈ, "ਉਹ ਬਾਲੜੀ ਪਤਾ ਨਹੀਂ ਕੀ ਕਰ ਗਈ।" ਆਤੂ ਬੋਲਦਾ ਹੈ, "ਕਰ ਕੀ ਗਈ ਐ? ਇੱਕ ਇੱਕ ਪਤਾਸਾ ਸਾਡੇ ਗਲਾਸ 'ਚ ਪਾ ਗਈ ਐ।" ਸ਼ਿੰਗਾਰਾ ਸਿੰਘ ਆਪਣੀ ਛਾਤੀ ਤੇ ਹੱਥ ਰੱਖ ਕੇ ਬੋਲਦਾ ਹੈ, "ਨਹੀਂ, ਉਹ ਬਾਲੜੀ ਮੈਨੂੰ ਇੱਥੇ ਕੁਛ ਕਰ ਗਈ ਐ।" ਆਤੂ 10 ਨੰਬਰੀਆ ਵੀ ਆਪਣੀ ਛਾਤੀ ਤੇ ਹੱਥ ਰੱਖ ਕੇ ਬੋਲਦਾ ਹੈ, "ਓ ਕੋਈ ਅਕਲ ਦੀ ਗੱਲ ਕਰ ਸ਼ਿੰਗਾਰਿਆ, 4 ਵਰ੍ਹਿਆਂ ਦੀ ਬਾਲੜੀ, ਉਹ ਤੈਨੂੰ ਇੱਥੇ ਕੀ ਕਰ ਗਈ ਐ?" ਸ਼ਿੰਗਾਰਾ ਸਿੰਘ ਬੋਲਦਾ ਹੈ, "ਓ ਕੁਛ ਨਾ ਪੁੱਛ ਆਤੂ, ਉਹਨੂੰ ਦੇਖਦੇ ਸਾਰ ਹੀ ਮੇਰੇ ਅੰਦਰ ਸਭ ਕੁਝ ਉਲਟ-ਪੁਲਟ ਹੋ ਗਿਆ, ਕੁਝ ਚੰਗਾ ਚੰਗਾ ਹੋ ਗਿਆ। ਮੇਰੇ ਅੰਦਰ ਇਹੋ ਜਿਹਾ ਪਹਿਲਾਂ ਕਦੇ ਨਹੀਂ ਸੀ ਹੋਇਆ।" ਆਤੂ 10 ਨੰਬਰੀਆ ਬੋਲਦਾ ਹੈ, "ਓਏ, ਬੋਤਲ ਮੁਕਾਉਣ ਦੀ ਕਰ, ਐਵੇਂ ਜਾਵਲੀਆਂ ਨਾ ਪਿਆ ਮਾਰ।" ਤਾਂ ਸ਼ਿੰਗਾਰਾ ਸਿੰਘ ਬੋਲਦਾ ਹੈ, "ਨਹੀਂ ਆਤੂ, ਹੁਣ ਨਹੀਂ ਮੇਰੀ ਪੀਣ ਨੂੰ ਰੂਹ ਕਰਦੀ।" ਆਤੂ 10 ਨੰਬਰੀਆ ਬੋਲਦਾ ਹੈ, "ਫਿਰ ਕਾਹਦੇ ਤੇ, ਕਾਹਦੇ ਤੇ ਕਰਦੀ ਹੈ ਤੇਰੀ ਰੂਹ?" ਤਾਂ ਸ਼ਿੰਗਾਰਾ ਸਿੰਘ ਭਾਵੁਕ ਹੋ ਕੇ ਬੋਲਦਾ ਹੈ, "ਮੇਰੀ ਰੂਹ ਰੋਣ ਨੂੰ ਕਰਦੀ ਹੈ।" ਆਤੂ ਬੋਲਦਾ ਹੈ, "ਰੋ ਲੈ ਫਿਰ, ਰੋਣ ਤੇ ਕਿਹੜਾ ਮੁੱਲ ਲੱਗਦਾ ਹੈ?" ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਸ਼ਿੰਗਾਰਾ ਸਿੰਘ ਗੋਡਿਆਂ ਵਿੱਚ ਸਿਰ ਲੁਕਾਈ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਹੈ। ਰੋਂਦਾ ਰੋਂਦਾ ਸ਼ਿੰਗਾਰਾ ਸਿੰਘ ਬੋਲਦਾ ਹੈ, "ਮੇਰੀ ਘਰਵਾਲੀ ਪਹਿਲੀ ਜੰਮਣੀ ਵਿੱਚ ਹੀ ਮਰ ਗਈ ਸੀ, ਉਹਦੇ ਨਾਲ ਹੀ ਮੇਰੇ 8 ਦਿਨਾਂ ਦਾ ਪੁੱਤਰ ਵੀ। ਮੁੜ ਕੇ ਮੈਨੂੰ ਕਿਸੇ ਨੇ ਸਾਕ ਨਾ ਦਿੱਤਾ। ਮੈਂ ਕੰਜਰਾਂ ਦੇ ਕੋਠਿਆਂ ਤੇ ਖੇਹ ਖਾਂਦਾ ਫਿਰਦਾ। ਮੇਰਾ ਪੁੱਤ ਜਿਉਂਦਾ ਹੁੰਦਾ ਨਾ, ਤਾਂ ਅੱਜ ਨੂੰ ਇਸ ਬਾਲੜੀ ਵਰਗੀ ਮੇਰੀ ਪੋਤੀ ਹੁੰਦੀ। ਮੈਂ ਇਹਨੂੰ ਚੁੱਕੀ ਫਿਰਦਾ, ਉਹਨੂੰ ਮੋਢੇ ਲਾ ਕੇ ਧਰਮਸ਼ਾਲਾ ਲੈ ਕੇ ਜਾਂਦਾ।" ਸ਼ਿੰਗਾਰਾ ਸਿੰਘ ਦੀ ਗੱਲ ਸੁਣ ਕੇ ਆਤੂ 10 ਨੰਬਰੀਆ ਬੋਲਦਾ ਹੈ, "ਉਹ ਲੈ, ਇਹਦੇ 'ਚ ਕਿਹੜੀ ਵੱਡੀ ਗੱਲ ਏ? ਉਹ ਜੰਗੀਰਾ 21-22 ਸਾਲਾਂ ਦਾ ਗੱਭਰੂ ਐ, ਜਾਇਦਾਦ ਜ਼ਮੀਨ ਵਾਲਾ ਐ, ਓਏ ਉਹਨੂੰ 20 ਸਾਕ ਆਉਂਦੇ ਨੇ, ਉਹਦਾ ਵਿਆਹ ਕਰ, ਹੋਰ ਉਹਦਾ ਕੌਣ ਐ ਤੇਰੇ ਬਿਨਾਂ? ਫੇਰ ਖਿਡਾਈ ਜਾਈਂ ਪੋਤੇ ਪੋਤੀਆਂ ਘਰੇ ਬੈਠਾ।" ਸ਼ਿੰਗਾਰਾ ਸਿੰਘ ਮੂਰਖਾਂ ਵਾਂਗ ਬੋਲਦਾ ਹੈ, "ਤੂੰ ਆਪਣੇ ਜੰਗੀਰੇ ਦੀ ਗੱਲ ਕਰਦਾ ਐ? ਮੇਰੇ ਆਪਣੇ ਜੰਗੀਰੇ ਦੀ ਗੱਲ ਕਰਦਾ ਐ?" ਤਾਂ ਆਤੂ ਕਹਿੰਦਾ ਹੈ, "ਉਹ ਆਹੋ, ਤੇਰੇ ਭਤੀਜੇ ਦੀ ਗੱਲ ਕਰਦਾ ਐ, ਜਿਹਦਾ ਅੱਜ ਰਾਤੀਂ ਆਪਾਂ ਨੇ ਕਤਲ ਕਰਨਾ ਏ।" ਕਤਲ ਸ਼ਬਦ ਸੁਣ ਕੇ ਸ਼ਿੰਗਾਰਾ ਸਿੰਘ ਦਾ ਮਨ ਤੜਫ ਜਾਂਦਾ ਹੈ ਤੇ ਉਹ ਬੋਲਦਾ ਹੈ, "ਨਾ ਨਾ ਆਤੂ, ਵਾਸਤਾ ਈ ਗੁਰੂ ਦਾ, ਮੁੜ ਕੇ ਇਹ ਗੱਲ ਮੂੰਹੋਂ ਨਾ ਕੱਢੀਂ। ਨਾ ਨਾ ਆਤੂ, ਮੁੜ ਕੇ ਇਹ ਗੱਲ ਮੂੰਹੋਂ ਨਾ ਕੱਢੀਂ।" ਇੱਥੇ ਕਹਾਣੀ ਦਾ ਬਿਰਤਾਂਤ ਸਮਾਪਤ ਹੋ ਜਾਂਦਾ ਹੈ। ਕਹਾਣੀ ਵਧੀਆ ਲੱਗੀ ਤਾਂ ਆਪਣੇ ਵਿਦਿਆਰਥੀ ਸਾਥੀਆਂ 'ਚ ਜ਼ਰੂਰ ਸਾਂਝਾ ਕਰਿਓ। ਉਦੋਂ ਲਈ ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ ਤੇ ਆਜ਼ਾਦ ਰਹੋ।